ਇਨਸਾਨ ਹੈ ਹਰ ਬੰਦਾ, ਹੈ ਨਾ, ਉਹ ਤੋਂ ਗਲਤੀ ਹੁੰਦੀ ਹੈ ਔਰ ਕਈ ਵਾਰੀ ਗਲਤੀ ਓਡੀ ਵੱਡੀ ਹੁੰਦੀ ਨਹੀਂ ਗੀ ਜਿੱਡਾ ਉਹਦਾ ਪਰਸੈਪਸ਼ਨ ਬਣ ਜਾਂਦਾ। ਸੋ ਉਹਦਾ ਇੰਨੇ ਸਾਲਾਂ ਦਾ ਕੰਟਰੀਬਿਊਸ਼ਨ ਔਰ ਕੋਈ ਬੰਦਾ ਉਹ ਕੀ ਕਹਿ ਰਿਹਾ ਉਹ ਸੁਣ ਕੇ ਰਾਜੀ ਨਹੀਂ, ਹੈ ਨਾ। ਜਿਵੇਂ ਮਾਨ ਸਾਹਿਬ ਦੀ ਜੋ ਇੱਕ ਉਹਨਾਂ ਦੀ controversy ਹੋਈ ਸੀਗੀ, ਸੋ ਮੈਨੂੰ ਲੱਗਦਾ ਕਿ ਯਾਰ ਜਿਹੜੇ ਬੰਦੇ ਨੇ ਪੂਰੀ ਜ਼ਿੰਦਗੀ ਆਪਣੀ ਲੈਂਗੁਏਜ ਨੂੰ ਦਿੱਤੀ ਹੈ ਔਰ ਤੁਸੀਂ ਉਹ 'ਤੇ ਕੁਐਸਚਨ ਚੱਕ ਰਹੇ ਹੋ ਕਿ ਇਹ ਪੰਜਾਬੀ ਦਾ ਗੱਦਾਰ ਹੈ, ਔਰ ਉਹਨੂੰ ਕੁਝ ਬੰਦਿਆਂ ਨੇ ਆਪਣੇ ਫਾਇਦੇ ਲਈ ਉਹਨਾਂ ਨੂੰ ਆਪਣੇ ਹਿਸਾਬ ਨਾਲ ਤੋੜ ਮਰੋੜ ਕੇ ਇੱਕ ਜਾਲ 'ਚ ਫਸਾਇਆ ਔਰ ਉਹਨੂੰ ਇਸ ਤਰੀਕੇ ਨਾਲ ਪ੍ਰਮੋਟ ਕੀਤਾ ਔਰ ਸਾਰੀ ਦੁਨੀਆ ਕਿਵੇਂ ਉਹਨਾਂ ਦੇ ਖਿਲਾਫ ਹੋ ਗਈ। ਸੋ ਮੈਨੂੰ ਉਹ ਲੱਗਦਾ ਕਿ ਉਹ ਸੱਚ ਜਿਹੜਾ ਉਹਨਾਂ ਦਾ 35 ਸਾਲ 40 ਸਾਲ ਦਾ ਜਿਹੜਾ ਕੈਰੀਅਰ ਹੈ, ਉਹ ਸੱਚ ਅਸੀਂ ਨਹੀਂ ਦੇਖ ਰਹੇ, ਅਸੀਂ ਉਹ 5 ਮਿੰਟ ਦੀ ਜਿਹੜੀ ਚੀਜ਼ ਕ੍ਰੀਏਟ ਕੀਤੀ ਹੈ। ਔਰ ਮੈਂ ਆਰਟਿਸਟਾਂ ਨਾਲ ਕਿਉਂਕਿ ਰੋਜ਼ ਉੱਠਦਾ ਬਹਿੰਦਾ, ਮੈਂ ਉਹਨਾਂ ਨਾਲ ਕੰਮ ਕਰਦਾ, ਤਾਂ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ। ਸੋ ਕਈ ਵਾਰੀ ਕੀ ਹੁੰਦਾ ਹੈ ਕਿ ਲੋਕ ਆਪਣੀ ਪਰਸਨਲ ਦੁਸ਼ਮਣੀ ਕੱਢਣ ਲਈ ਉਹਨਾਂ ਨੂੰ ਟਾਰਗੇਟ ਕਰਦੇ ਆ, ਹੈ ਨਾ, ਔਰ ਉਹਨਾਂ ਦੀ ਫੈਮਿਲੀ ਕਿੰਨੇ ਸਫਰ ਕਰਦੀ ਹੈ ਔਰ ਇਹ ਕਿੰਨਾ ਉਹਨਾਂ ਦਾ ਕੰਮ ਸਫਰ ਕਰਦਾ। ਸੋ ਮੈਨੂੰ ਸੀਗਾ ਕਿ ਯਾਰ ਉਹ ਆਲਰੇਡੀ ਉਹ ਇੱਕ ਪਾਰਟ ਹੈਗਾ ਜੋ ਹਰ ਬੰਦਾ ਉਹ ਤੋਂ ਦੁਖੀ ਹੈ, ਔਰ ਕਿਤੇ ਨਾ ਕਿਤੇ ਜੇ 10 ਕੰਟਰੋਵਰਸੀਆਂ ਇੱਕ ਆਰਟਿਸਟ ਦੀ ਲਾਈਫ ਹੁੰਦੀਆਂ ਤਾਂ ਇੱਕ ਉਹਦੀ ਗਲਤੀ ਹੁੰਦੀ ਹੈ, 9 ਕ੍ਰੀਏਟ ਕੀਤੀਆਂ ਹੁੰਦੀਆਂ। ਤਾਂ ਮੈਨੂੰ ਸੀਗਾ ਕਿ ਉਹ ਤਾਂ ਆਲਰੇਡੀ ਇੰਨਾ ਉਹਨਾਂ ਨੂੰ ਅਸੀਂ ਢੋਲ ਵਜਾ ਕੇ ਜਾਂ ਲੋਕ ਉਸ ਤਰੀਕੇ ਨਾਲ ਪੋਰਟਰੇ ਕਰਦੇ ਆ, ਸੋਸ਼ਲ ਮੀਡੀਆ 'ਤੇ ਟਰੋਲਿੰਗ ਕਰਦੇ ਆ, ਬਟ ਜਿਹੜਾ ਬੰਦਾ ਇੱਥੇ ਬੈਠਾ ਉਹ ਐਵੇਂ ਨਹੀਂ ਬੈਠਾ। ਲੋਕ 2 ਮਿੰਟ 'ਚ ਉਹਨਾਂ ਨੂੰ ਗਾਲਾਂ ਕੱਢ ਦਿੰਦੇ ਆ, ਕਮੈਂਟ ਕਰ ਦਿੰਦੇ ਆ, ਪਰ ਉਹਦੀ ਜਰਨੀ 'ਚ ਇੱਕ ਬਹੁਤ ਸਿੱਖਣ ਵਾਲੀ ਗੱਲ ਹੈ। ਸੋ ਕਿਤੇ ਨਾ ਕਿਤੇ ਤੁਸੀਂ ਇੰਸਪਾਇਰ ਹੋ ਸਕਦੇ ਹੋ ਜੇ ਤੁਸੀਂ ਹਜੇ ਆਪਣੇ ਸੁਪਨੇ ਨਹੀਂ ਜੀ ਰਹੇ ਜਾਂ ਤੁਸੀਂ ਡਰ ਰਹੇ ਹੋ ਕਿਤੇ ਨਾ ਕਿਤੇ ਘਰੋਂ ਨਿਕਲਣ 'ਚੋਂ, ਹੈ ਨਾ। ਸੋ ਹਰ ਆਰਟਿਸਟ ਦੀ ਲਾਈਫ ਦੇ ਵਿੱਚ ਕੋਈ ਨਾ ਕੋਈ ਉਹੋ ਜਿਹਾ ਪਾਰਟ ਸੀਗਾ ਜੋ ਬਹੁਤ ਤੁਹਾਨੂੰ ਮੋਟੀਵੇਟ ਕਰ ਸਕਦਾ। ਸੋ ਅਸੀਂ ਉਸੇ 'ਤੇ ਹੀ ਕੋਸ਼ਿਸ਼ ਕੀਤੀ ਹੈ। ਲਾਈਕ ਜਿਵੇਂ ਸਾਡੀ ਇੰਡਸਟਰੀ ਨੂੰ ਆਏ ਇਸ ਤਰੀਕੇ ਨਾਲ ਪੋਰਟਰੇ ਕੀਤਾ ਜਾਂਦਾ ਕਿ ਕੁੜੀਆਂ ਲਈ ਬਹੁਤ ਔਖਾ ਹੈ ਜੀ, ਹੈ ਨਾ। ਸੋ ਉੱਥੇ ਇੱਕ ਨੀਰੂ ਮੈਮ ਵਰਗੀ ਕੁੜੀ ਆਉਂਦੀ ਹੈ ਜੋ ਇਕੱਲੀ ਆਪਣੇ ਘਰ ਚੋਂ ਨਿਕਲਦੀ ਹੈ ਔਰ ਐਡਾ ਵੱਡਾ ਮੁਕਾਮ ਬਣਾਉਂਦੀ ਹੈ, ਹੈ ਨਾ। ਉੱਥੇ ਸਰਗੁਣ ਸਾਡੀ ਇੰਡਸਟਰੀ ਦੀ ਵਨ ਆਫ ਦਾ ਸਭ ਤੋਂ ਵੱਡੀ ਪ੍ਰੋਡਿਊਸਰ ਬਣਦੀ ਹੈ, ਬਾਲੀਵੁੱਡ ਦੇ ਸੀਰੀਅਲਸ ਪ੍ਰੋਡਿਊਸ ਕਰ ਰਹੀ ਹੈ, ਤੇ ਕੁੜੀ ਕਿਵੇਂ ਉੱਥੇ ਪਹੁੰਚੀ। ਸੋ ਉਹ ਕਿੰਨੀਆਂ ਕੁੜੀਆਂ ਲਈ ਇਹ ਜਰਨੀ ਇੰਸਪਾਇਰਿੰਗ ਹੋਊਗੀ। ਤਾਂ ਕਰਕੇ ਅਸੀਂ ਕੰਟਰੋਵਰਸ਼ਲ ਵਾਲਾ ਪਾਰਟ ਨਹੀਂ ਛੇੜਿਆ। ਡੈਫੀਨੇਟਲੀ ਇਹ ਜ਼ਰੂਰ ਪੁੱਛਿਆ ਕਿ ਤੁਸੀਂ ਕਿਵੇਂ ਡੀਲ ਕਰਦੇ ਹੋ ਜਾਂ ਤੁਸੀਂ ਕਿਵੇਂ ਨਿਕਲਦੇ ਹੋ, ਬਟ ਉਹਨੂੰ ਕੁਰੇਦਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਉਹ ਕੀ ਹੋਇਆ ਸੀ ਜਾਂ ਉਹਦੀ ਸਫਾਈ ਦਿਓ। ਸੋ ਜ਼ਿਆਦਾਤਰ ਸਾਡਾ ਫੋਕਸ ਇਹ ਰਿਹਾ ਕਿ ਤੁਹਾਡੀ ਜਰਨੀ ਕੀ ਹੈ, ਤੁਸੀਂ ਪਹੁੰਚੇ ਕਿਵੇਂ ਇੱਥੇ।